ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧੰਨ ਵਾਹਿਗੁਰੂ ਸਾਹਿਬ ਜੀਓ। ਬਸੰਤੁ ਮਹਲਾ ਨਾਵਾਂ। ਮਾਈ ਮੈਂ ਧਨ ਪਾਇਓ ਹਰਿ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਮਾਈ ਮੈਂ ਧਨ ਪਾਇਓ ਹਰਿ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਬਿਸਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨ ਸਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਜਾ ਕਉ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਜ਼ੂਰ ਪਿਤਾ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪਾਵਨ ਚਰਨਾਂ ਦੇ ਅੰਦਰ ਸਜੇ ਹੋਏ ਸ਼ਾਮਾਂ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ ਵਡਭਾਗੇ ਹਾਂ। ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਪਾਵਨ ਚਰਨਾਂ ਦੇ ਅੰਦਰ ਜੁੜ ਕਰਕੇ ਅੰਮ੍ਰਿਤ gurbani ਦੇ kirtan ਦੇ ਨਾਲ ਗੁਰੂ ਸਵਾਰਿਆਂ ਪਾਸੋਂ ਸਾਂਝ ਬਣਾ ਰਹੇ ਸਾਂ। ਉਪਰੰਤ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਲਾਹੀ gurbani ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਨਾਲ ਜੁੜਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਇਸ ਲੜੀ ਦੇ ਤਹਿਤ ਪਿਛਲੇਰੇ ਦੀਵਾਨਾਂ ਦੇ ਅੰਦਰ ਬਸੰਤ ਰਾਗ ਦੇ ਵਿੱਚ ਦਰਜ ਕੁੱਲ ਪੰਜ ਪਾਵਨ ਸ਼ਬਦਾਂ ਦੇ ਵਿੱਚੋਂ ਦੋ ਸ਼ਬਦਾਂ ਦੀ ਵਿਚਾਰ ਆਪਾਂ ਸਾਂਝੀ ਕੀਤੀ ਹੈ। ਅਗਲੇਰਾ ਤੀਜਾ ਪਾਵਨ ਬਚਨ ਜੋ ਆਪ ਜੀਆਂ ਦੇ ਨਾਲ ਪਾਠ ਰੂਪ ਦੇ ਵਿੱਚ ਸਾਂਝਾ ਕੀਤਾ ਹੈ, ਤਿਸ ਦੀ ਵਿਚਾਰ ਗੁਰੂ ਰਹਿਮਤ ਸਦਕਾ ਆਪ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਚਰਨਾਂ ਪਾਸ ਹਾਜ਼ਰੀ ਲਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਬੜੇ ਪ੍ਰੇਮ ਅਤੇ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਖਸ਼ਿਸ਼ ਰਹਿਮਤ ਕਰ ਰਹੇ ਨੇ, ਜੋ ਸਤਿਗੁਰਾਂ ਦੀ ਅੰਮ੍ਰਿਤ gurbani ਨੂੰ ਆਪਾਂ ਲੜੀਵਾਰ ਵਿਚਾਰਨ ਦਾ ਯਤਨ ਕੀਤਾ ਹੈ। ਸਾਹਿਬ ਨੇ ਆਪ ਇਹ ਉਦਮ ਬਖਸ਼ਿਆ। ਸਤਿਗੁਰੂ ਦੀ ਮੁਬਾਰਕ ਬਾਣੀ ਵਿਚਾਰਦਿਆਂ ਹੋਇਆਂ, ਸਮਝਦਿਆਂ ਹੋਇਆਂ, ਪੜ੍ਹਦਿਆਂ ਹੋਇਆਂ ਇੱਕ ਗੱਲ ਬਾਰ-ਬਾਰ ਪਾਤਸ਼ਾਹ ਨੇ ਦੁਹਰਾਈ ਹੈ ਵੀ ਸਿੱਖਾ, ਤੈਨੂੰ ਜੀਵਨ ਦੇ ਅੰਦਰ ਜਿਊਣ ਦਾ ਜੇਕਰ ਵੱਲ ਆ ਜਾਵੇ ਤੇ ਸੱਚ ਜਾਣੀ ਤੇਰਾ ਜਿਊਣਾ ਇੱਥੇ ਸਫਲ ਹੈ, ਤੇ ਜਿਊਣ ਦਾ ਜੇ ਵੱਲ ਨਾ ਆਇਆ ਤੇ ਫੇਰ ਕੀ ਤੇਰੇ ਕੋਲ ਹੈ, ਤੇਰਾ ਰੁਤਬਾ ਕੀ ਹੈ, ਤੇਰੀ ਸੰਸਾਰ ਦੇ ਅੰਦਰ ਵੁਕਤ ਕੀ ਹੈ, ਕੋਈ ਮਾਇਨੇ ਨਹੀਂ ਰੱਖਦੀ। ਤੇਰਾ ਕਿਰਦਾਰ ਸੰਸਾਰ ਦੀ ਨਜ਼ਰ ਦੇ ਅੰਦਰ ਕਿੱਦਾਂ ਦਾ ਹੈ, ਇਹ ਕੋਈ ਮਾਇਨੇ ਨਹੀਂ ਰੱਖਦਾ। ਸੰਸਾਰ ਦੇ ਵਿੱਚ ਤੇਰਾ ਅਹੁਦਾ ਕੀ ਹੈ, ਇਹ ਕਿਸੇ ਅਰਥ ਨਹੀਂ ਰਹਿ ਜਾਂਦਾ ਜੇ ਅਸਲ ਕਾਰਜ ਜਿਹੜਾ ਤੇਰਾ ਕਰਨ ਵਾਲਾ ਹੈ ਤੂੰ ਉਹ ਨਾ ਕੀਤਾ।
ਅਸਲ ਕਾਰਜ ਹੈ ਗੁਣਾਂ ਨੂੰ ਗਾਉਣਾ, ਔਰ ਗੁਣ ਗਾਉਂਦਿਆਂ ਹੀ ਜੀਵਨ ਦੇ ਅੰਦਰ ਸੁੱਖ ਆ ਸਕਦਾ ਹੈ। ਜੇ ਕੋਈ ਇਹ ਚਾਹਵੇ, ਕੋਈ ਇਹ ਯਤਨ ਕਰੇ ਵੀ ਮੈਂ ਸਹੂਲਤਾਂ ਇਕੱਠੀਆਂ ਕਰਕੇ, ਪਦਾਰਥ ਇਕੱਠੇ ਕਰਕੇ ਤੇ ਸੁੱਖ ਮਾਣ ਸਕਦਾ, ਤੇ ਪਾਤਸ਼ਾਹ ਨੇ ਕਿਹਾ ਇਹ ਤੇਰਾ ਇੱਕ ਬਹੁਤ ਵੱਡਾ ਭਰਮ ਹੈ, ਔਰ ਜਦੋਂ ਤੱਕ ਤੂੰ ਇਸ ਭਰਮ ਦੇ ਅੰਦਰ ਹੈ ਉਦੋਂ ਤੱਕ ਤੇ ਹੋ ਸਕਦਾ ਹੈ ਤੈਨੂੰ ਇੰਜ ਪ੍ਰਤੀਤ ਹੋਵੇ ਵੀ ਤੂੰ ਸੁਖੀ ਹੈ, ਤੂੰ ਖੁਸ਼ ਹੈ, ਤੂੰ ਆਨੰਦ ਦੇ ਵਿੱਚ ਹੈ, ਪਰ ਜਿਸ ਦਿਨ ਹਕੀਕਤ ਦੇ ਨਾਲ ਤੈਨੂੰ ਰੂਬਰੂ ਹੋਣਾ ਪਿਆ, ਉਸ ਦਿਨ ਤੈਨੂੰ ਸਮਝ ਆਏਗੀ ਵੀ ਅਸਲ ਦੇ ਵਿੱਚ ਜਿੰਨਾ ਕੁਝ ਮੈਂ ਇਕੱਠਾ ਕੀਤਾ ਹੈ, ਜਿੰਨੇ ਕੁਝ ਦੇ ਵਿੱਚੋਂ ਮੈਂ ਸੁੱਖ ਮਾਣ ਰਿਹਾ ਸੀ, ਇਹ ਸਾਰਾ ਠੀਕ ਇਸ ਤਰੀਕੇ ਦੇ ਨਾਲ ਹੈ ਜਿਵੇਂ ਜ਼ਹਿਰ ਦੇ ਉੱਤੇ ਕਿਸੇ ਨੇ ਬੜੀ ਸਵਾਦਲੀ ਖਾਣ ਵਾਲੀ ਵਸਤ, ਮਿੱਠੀ ਵਸਤ ਲਪੇਟੀ ਹੋਵੇ ਚਾਸ਼ਨੀ ਦੇ ਨਾਲ, ਪਰ ਉਹਦੇ ਅੰਦਰ ਜ਼ਹਿਰ ਹੋਵੇ। ਜਿਸ ਦਿਨ ਹਕੀਕਤ ਸਮਝ ਆਏਗੀ, ਉਸ ਦਿਨ ਅੰਦਰ ਦਾ ਜਿਹੜਾ ਕੌੜਾ ਅਨੁਭਵ ਹੈ, ਅੰਦਰ ਦੀ ਜਿਹੜੀ ਜ਼ਹਿਰ ਹੈ, ਉਹ ਤੇਰੇ ਸਾਹਮਣੇ ਪ੍ਰਗਟ ਹੋ ਜਾਏਗੀ ਤੇ ਫਿਰ ਤੂੰ ਸੋਚੇਂਗਾ ਵੀ ਜਿੰਨਾ ਜੀਵਨ ਵਿਅਰਥ ਕਰ ਲਿਆ ਮੈਂ ਇਹ ਸਾਰਾ ਕੁਝ ਕਰਦਿਆਂ, ਇਸ ਸਾਰੇ ਪਸਾਰੇ ਦੇ ਵਿੱਚੋਂ ਮੈਨੂੰ ਉਹ ਸੁੱਖ ਪ੍ਰਾਪਤ ਨਹੀਂ ਹੋਇਆ ਜਿਸ ਸੁੱਖ ਦੀ ਪ੍ਰਾਪਤੀ ਦੇ ਲਈ ਮੈਂ ਸਾਰੀ ਜ਼ਿੰਦਗੀ ਦੌੜ ਲਾਈ, ਜਿਨ੍ਹਾਂ ਪਦਾਰਥਾਂ ਨੂੰ ਦੇਖ ਕਰਕੇ ਮੈਂ ਸੰਸਾਰ ਦੇ ਸਾਹਮਣੇ ਦਾਅਵੇ ਕੀਤੇ ਵੀ ਮੈਂ ਬਹੁਤ ਸੁਖੀ ਹਾਂ, ਬੱਚਿਆਂ ਦੀ ਕਮਾਈ ਨੂੰ ਦੇਖ ਕਰਕੇ ਮੈਂ ਦਾਅਵੇ ਕੀਤੇ ਵੀ ਮੈਂ ਬਹੁਤ ਸੁਖੀ ਹਾਂ ਤੇ ਖੁਸ਼ ਹਾਂ ਕਿਉਂਕਿ ਬੱਚੇ ਸੋਨਾ ਕਮਾ ਰਹੇ ਨੇ। ਸਤਿਗੁਰੂ ਕਹਿੰਦੇ ਜਿਸ ਦਿਨ ਹਕੀਕਤ ਸਮਝ ਆਈ, ਉਸ ਦਿਨ ਤੂੰ ਕਹੇਂਗਾ ਅਸਲ ਕਾਰਜ ਜਿਹੜਾ ਮੇਰੇ ਕਰਨ ਵਾਲਾ ਸੀ ਉਹ ਸਤਿਗੁਰੂ ਮੈਂ ਕੀਤਾ ਹੀ ਨਹੀਂ, ਐਵੇਂ ਸਾਰਾ ਜੀਵਨ ਵਿਅਰਥ ਗਵਾਚ ਗਿਆ। ਫਿਰ ਸਾਹਿਬ ਬਖਸ਼ਿਸ਼ ਕਰਦੇ ਨੇ। ਕੱਲ੍ਹ ਸਾਹਿਬ ਨੇ ਬਖਸ਼ਿਸ਼ ਕਰਕੇ ਸਾਨੂੰ ਸਮਝਾਇਆ ਸੀ ਇਸ ਮਨ ਦੇ ਨਾ ਟਿਕਣ ਦਾ ਕਾਰਨ ਕੀ ਹੈ। ਪਾਪੀ ਹੀਐ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਇਹ ਸਾਡੇ ਦੁੱਖਾਂ ਦਾ, ਨਾ ਟਿਕਣ ਦਾ ਤੇ ਗੁਰੂ ਦੇ ਦਰ ਦੇ ਉੱਤੇ ਪ੍ਰਵਾਨਗੀ ਨਾ ਮਿਲਣ ਦਾ ਕਾਰਨ ਹੈ ਵੀ ਮਨ ਦੇ ਅੰਦਰ ਜਿਹੜੀ ਚੰਚਲਤਾ ਹੈ, ਵਿਕਾਰਾਂ ਦਾ ਜ਼ੋਰ ਹੈ, ਇਹ ਵਿਕਾਰ ਤੇ ਚੰਚਲਤਾ ਮੇਰੇ ਮਨ ਨੂੰ ਗੁਰੂ ਚਰਨਾਂ ਦੇ ਅੰਦਰ ਇੱਕ ਨਿਮਖ ਵਾਸਤੇ ਵੀ ਟਿਕਣ ਨਹੀਂ ਦਿੰਦੀ। ਔਰ ਜਦੋਂ ਮੇਰਾ ਮਨ ਟਿਕਦਾ ਹੀ ਨਹੀਂ ਹੈ ਗੁਰੂ ਦੇ ਕੋਲ, ਤੇ ਫਿਰ ਬਖਸ਼ਿਸ਼ ਕਿੱਥੋਂ ਹੋਵੇਗੀ, ਸੋਝੀ ਕਿੱਥੋਂ ਮਿਲੇਗੀ? ਤੇ ਪਾਤਸ਼ਾਹ ਨੇ ਅੱਜ ਬਖਸ਼ਿਸ਼ ਕੀਤੀ ਹੈ, ਸਤਿਗੁਰੂ ਜਿਸ ਦਿਨ ਗੁਰੂ ਦੀ ਸ਼ਰਨ ਚ ਆਏ। ਕੱਲ੍ਹ ਸਾਹਿਬ ਨੇ ਅੰਤ ਦੇ ਵਿੱਚ ਬਖਸ਼ਿਸ਼ ਕੀਤੀ ਸੀ, ਜਨ ਨਾਨਕ ਹਰ ਕੀ ਸ਼ਰਨ ਆਏ।
ਮੈਂ ਸਤਿਗੁਰੂ ਤੇਰੀ ਸ਼ਰਨ ਦੇ ਅੰਦਰ ਆ ਗਿਆ ਤੇ ਚਾਹੀਦਾ ਕੀ ਹੈ? ਦੀਜੈ ਨਾਮ ਰਹੈ ਗੁਣ ਗਾਏ। ਵੀ ਸਤਿਗੁਰੂ ਮੈਨੂੰ ਨਾਮ ਦੀ ਦਾਤ ਬਖਸ਼ੋ, ਮੈਂ ਤੁਹਾਡੇ ਗੁਣ ਗਾਉਂਦਾ ਰਵਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਨੂੰ ਪੜ੍ਹੋ, ਸਾਹਿਬ ਨੇ ਇੱਕ ਵਾਰ ਨਹੀਂ ਬੇਅੰਤ ਵਾਰ ਰੱਬੀ ਬਾਣੀ ਦੇ ਅੰਦਰ ਸਾਨੂੰ ਇਹ ਗੱਲ ਸਮਝਾਈ ਹੈ, ਗੁਣ ਗੋਬਿੰਦ ਗਾਇਓ ਨਹੀਂ। ਵੀ ਗੁਣ ਗਾ, ਗੁਣ ਗਾਉਣੇ ਬੜੇ ਲਾਜ਼ਮੀ ਨੇ। ਵਿਣ ਗੁਣ ਕੀਤੇ ਭਗਤ ਨਾ ਹੋਏ, ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੋ ਸਕਦੀ। ਗੁਣ ਕਹਿ ਗੁਣੀ ਸਮਾਵਣਿਆ, ਗੁਣ ਕਹਿ ਕਹਿ ਕੇ ਗੁਣਾਂ ਵਾਲੇ ਰੱਬ ਜੀ ਦੇ ਵਿੱਚ ਤੂੰ ਸਮਾ ਸਕਦਾ ਹੈ, ਇੱਕ ਮਿੱਕ ਹੋ ਸਕਦਾ ਹੈ। ਔਰ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਮਾਈ ਮੈਂ ਧਨ ਪਾਇਓ ਹਰ ਨਾਮ। ਸਤਿਗੁਰੂ ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਔਰ ਜਿਸ ਦਿਨ ਤੁਹਾਡੀ ਸ਼ਰਨ ਦੇ ਵਿੱਚ ਆਇਆ ਫਿਰ ਮੈਨੂੰ ਰੱਬੀ ਨਾਮ ਧਨ ਦੀ ਪ੍ਰਾਪਤੀ ਹੋ ਗਈ। ਸ਼ਰਨ ਤੋਂ ਬਾਹਰ ਸੀ ਪਦਾਰਥ ਬਹੁਤ ਨੇ ਔਰ ਅਸੀਂ ਕਈ ਵਾਰ ਅਸੀਂ ਵੀ ਅੰਦਾਜ਼ਾ ਲਾਉਂਦੇ ਹਾਂ ਵੀ ਫਲਾਣਾ ਬੰਦਾ ਦੇਖੋ ਸਾਰੀ ਜ਼ਿੰਦਗੀ ਹੋ ਗਏ ਨੇ, ਉਹਨੇ ਤੇ ਕੋਈ ਚੰਗਾ ਕੰਮ ਕੀਤਾ ਨਹੀਂ, ਕੋਈ ਧਰਮ ਦਾ ਕਾਰਜ ਨਹੀਂ ਕਰਦਾ, ਸੁਖੀ ਬਹੁਤ ਹੈ। ਔਰ ਉਹਦੇ ਸੁਖੀ ਹੋਣ ਦੀ ਸਾਡੇ ਕੋਲ ਜਿਹੜੀ ਡੈਫੀਨੇਸ਼ਨ ਹੈ ਉਹ ਡੈਫੀਨੇਸ਼ਨ ਹੈ ਵੀ ਉਹਦੇ ਕੋਲ ਕੋਠੀ ਬਹੁਤ ਵੱਡੀ ਹੈ, ਉਹਦਾ ਕਾਰੋਬਾਰ ਬਹੁਤ ਵਧੀਆ ਚੱਲਦਾ ਹੈ, ਉਹਦੇ ਘਰ ਦੇ ਵਿੱਚ ਚੰਗੀਆਂ ਵੱਡੀਆਂ ਗੱਡੀਆਂ ਖਲੋਤੀਆਂ ਨੇ, ਉਹਦੇ ਬੱਚੇ ਚੰਗੇ ਕੰਮਾਂ ਕਾਰਾਂ ਤੇ ਚੰਗੇ ਬਿਜ਼ਨਸ ਦੇ ਵਿੱਚ ਲੱਗੇ ਹੋਏ ਨੇ ਔਰ ਉਹਦਾ ਬਿਜ਼ਨਸ ਚੰਗਾ ਚੱਲ ਰਿਹਾ ਹੈ। ਇਹ ਸਾਡੇ ਸੁੱਖ ਦੀ ਡੈਫੀਨੇਸ਼ਨ ਹੈ ਵੀ ਫਲਾਣਾ ਬੰਦਾ ਸੁਖੀ ਹੈ ਕਿਉਂਕਿ ਉਹਦੇ ਕੋਲ ਆਹ ਸਾਰੀਆਂ ਚੀਜ਼ਾਂ ਨੇ। ਔਰ ਇਹ ਸਾਡੇ ਖਿਆਲ 'ਚ ਇੱਦਾਂ ਦੀ ਡੈਫੀਨੇਸ਼ਨ ਕਿਉਂ ਬਣੀ? ਕਿਉਂਕਿ ਸਾਡੀ ਸੁੱਖ ਦੀ ਪਰਿਭਾਸ਼ਾ ਹੀ ਇਹ ਹੈ। ਅਸੀਂ ਆਪਣੇ ਅੰਦਰ ਵੀ ਇਹੀ ਸੋਚ ਕੇ ਬੈਠੇ ਹਾਂ, ਜਿਸ ਦਿਨ ਵੱਡੀ ਗੱਡੀ ਹੋਏਗੀ, ਜਿਸ ਦਿਨ ਕੋਠੀ ਹੋਏਗੀ, ਬਿਜ਼ਨਸ ਚੰਗਾ ਚੱਲਦਾ ਹੋਏਗਾ, ਬੱਚੇ ਬਿਜ਼ਨਸ ਦੇ ਵਿੱਚ ਚੰਗੀ ਜੌਬ ਦੇ ਵਿੱਚ ਹੋਣਗੇ, ਉਸ ਦਿਨ ਮੈਂ ਸੁਖੀ ਹੋਵਾਂਗਾ। ਮੇਰੀ ਸੁੱਖ ਦੀ ਪਰਿਭਾਸ਼ਾ ਮੇਰੇ ਕੋਲ ਵੀ ਇਹੀ ਹੈ। ਮੈਂ ਆਪਣੇ ਅੰਦਰ ਜਿਹੜੀ ਸੁੱਖ ਦੀ ਪਰਿਭਾਸ਼ਾ ਆਪਣੇ ਲਈ ਜਿਹੜਾ ਕ੍ਰਾਈਟੇਰੀਆ ਬਣਾ ਕੇ ਬੈਠਾ ਵਾਂ, ਉਹ ਕ੍ਰਾਈਟੇਰੀਆ ਹੀ ਮੈਂ ਦੂਜੇ ਦੇ ਉੱਤੇ ਫਿੱਟ ਕਰਦਾ। ਔਰ ਜਦੋਂ ਮੈਨੂੰ ਲੱਗਦਾ ਹੈ ਵੀ ਇਸ ਕ੍ਰਾਈਟੇਰੀਏ ਦੇ ਵਿੱਚ ਫਲਾਣਾ ਬੰਦਾ ਫਿੱਟ ਬੈਠ ਰਿਹਾ ਹੈ ਤੇ ਉਹ ਸੁਖੀ ਹੈ, ਜੇ ਉਸ ਕ੍ਰਾਈਟੇਰੀਏ ਤੋਂ ਬਾਹਰ ਹੈ ਤੇ ਤੰਗ ਹੈ। ਹੁਣ ਇਸ ਕ੍ਰਾਈਟੇਰੀਏ ਦੇ ਵਿੱਚ ਸਤਿਗੁਰੂ ਦੇ ਪਿਆਰੇ ਸਿੱਖਾਂ ਨੂੰ ਤੁਸੀਂ ਦੇਖੋ, ਢਾਲਣ ਦਾ ਯਤਨ ਕਰਕੇ ਦੇਖੋ, ਇਹ ਇਸ ਕ੍ਰਾਈਟੇਰੀਆ ਜਿਹੜਾ ਸਾਡੇ ਵਾਲਾ ਕ੍ਰਾਈਟੇਰੀਆ ਹੈ ਇਹਦੇ ਵਿੱਚ ਫਿੱਟ ਕਰਕੇ ਦੇਖੀਏ। ਭਗਤ ਰਵਿਦਾਸ ਸਾਹਿਬ, ਤੁਸੀਂ ਆਪਣੇ ਇਸ ਪਰਿਭਾਸ਼ਾ ਦੇ ਵਿੱਚ ਇਸ ਕ੍ਰਾਈਟੇਰੀਏ 'ਚ ਉਹਨਾਂ ਨੂੰ ਫਿੱਟ ਕਰਕੇ ਦੇਖੋ। ਕੋਠੀ ਹੈ, ਕੋਈ ਮਹਿਲ ਬਣਿਆ ਹੈ, ਅੱਜ ਗੱਡੀਆਂ ਚੰਗੀਆਂ ਨੇ, ਉਦੋਂ ਚੰਗੇ ਅਰਬੀ ਤੇ ਤੁਰਕੀ ਘੋੜੇ ਨੇ, ਉਹਨਾਂ ਦੇ ਕੋਲ ਹੈ ਕੁਝ ਇੱਦਾਂ ਦਾ? ਉਹਨਾਂ ਦੇ ਬੱਚੇ ਚੰਗੇ ਬਿਜ਼ਨਸ ਦੇ ਵਿੱਚ ਹੈਗੇ ਨੇ ਵੀ ਬਹੁਤ ਮਾਰਕੇ ਦਾ ਕੋਈ ਕਾਰਜ ਬਿਜ਼ਨਸ ਕਰ ਰਹੇ ਹੋਣ, ਜਾਂ ਭਗਤ ਰਵਿਦਾਸ ਸਾਹਿਬ ਆਪ ਕੋਈ ਬਹੁਤ ਉੱਚੇ ਪਾਏ ਦਾ ਕੋਈ ਸਾਡੀ ਨਜ਼ਰ ਦੇ ਅੰਦਰ ਜਿਹੜਾ ਉੱਚਾ ਚੰਗਾ ਤਗੜਾ ਬਿਜ਼ਨਸ ਹੈ, ਉੱਦਾਂ ਦਾ ਭਗਤ ਰਵਿਦਾਸ ਸਾਹਿਬ ਦੇ ਕੋਲ ਕੋਈ ਬਿਜ਼ਨਸ ਹੈ? ਚਾਰੇ ਚੀਜ਼ਾਂ ਨਹੀਂ ਹੈਗੀਆਂ। ਪਰ ਭਗਤ ਰਵਿਦਾਸ ਸਾਹਿਬ ਨੂੰ ਪੁੱਛੋ, ਭਗਤ ਰਵਿਦਾਸ ਸਾਹਿਬ ਜੀ ਤੁਸੀਂ ਦੁਖੀ ਹੋ? ਤੇ ਭਗਤ ਰਵਿਦਾਸ ਸਾਹਿਬ ਕਹਿੰਦੇ ਨਾ, ਤੈਨੂੰ ਕਿਹਨੇ ਕਿਹਾ ਮੈਂ ਦੁਖੀ ਹਾਂ? ਮੈਂ ਤਾਂ ਉਸ ਆਨੰਦ ਦੇ ਵਿੱਚ ਹੈ ਜਿਹੜਾ ਆਨੰਦ ਸੰਸਾਰ ਦੇ ਅੰਦਰ ਕਿਸੇ ਰਾਜੇ ਦੇ ਕੋਲ ਵੀ ਨਹੀਂ ਹੋ ਸਕਦਾ, ਉਹ ਆਨੰਦ ਮੇਰੇ ਕੋਲ ਹੈ। ਮੇਰੇ ਕੋਲ ਜਿਹੜਾ ਆਨੰਦ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਮੇਰੀ ਸੁਰਤ ਦੇ ਅੰਦਰ ਜਿਹੜਾ ਟਿਕਾਣਾ ਹੈ ਨਾ, ਜਿਹੜਾ ਤੁਸੀਂ ਬਾਹਰੀ ਇੱਕ ਖਿਆਲ ਦੇ ਵਿੱਚ ਹੈ ਵੀ ਇੱਦਾਂ ਦਾ ਕੋਈ ਸ਼ਹਿਰ ਹੋਵੇ ਜਿਸ ਸ਼ਹਿਰ ਦੇ ਵਿੱਚ ਕੋਈ ਦੁੱਖ ਤਕਲੀਫ ਮੁਸ਼ਕਲ ਨਾ ਹੋਵੇ, ਜਿੱਥੇ ਕੋਈ ਟੈਕਸ ਨਾ ਲੱਗਦਾ ਹੋਵੇ। ਭਗਤ ਰਵਿਦਾਸ ਸਾਹਿਬ ਕਹਿੰਦੇ ਮੇਰੀ ਸੁਰਤ ਦੇ ਅੰਦਰ ਉਹ ਬਣਿਆ ਹੋਇਆ ਹੈ, ਇੱਥੇ ਮੈਨੂੰ ਕੋਈ ਟੈਕਸ ਲੈਣ ਨਹੀਂ ਆਉਂਦਾ, ਕੋਈ ਵਿਕਾਰ ਮੇਰੇ ਕੋਲੋਂ ਉਹ ਜਿਹੜੇ ਮੇਰੇ ਗੁਣਾਂ ਦਾ ਟੈਕਸ ਲੈਣ ਨਹੀਂ ਆਉਂਦਾ। ਤੁਹਾਡੇ ਕੋਲੋਂ ਭਾਵੇਂ ਬਾਹਰੀ ਟੈਕਸ ਵੀ ਲਿਆ ਜਾਂਦਾ ਤੇ ਅੰਦਰ ਦਾ ਵੀ ਲਿਆ ਜਾਂਦਾ। ਤੁਸੀਂ ਸੋਚ ਕੇ ਬੈਠੇ ਹੋ ਵੀ ਕੋਠੀ ਹੋਣੀ ਚਾਹੀਦੀ ਹੈ, ਤੁਸੀਂ ਕੋਠੀ ਦੀ ਗੱਲ ਕਰਦੇ ਹੋ, ਜਿਹੜਾ ਸੁੱਖ ਤੁਹਾਨੂੰ ਕੋਠੀਆਂ ਦੇ ਵਿੱਚੋਂ ਲੱਭਦਾ ਏ, ਮੈਂ ਤਾਂ ਉੱਦਾਂ ਦਾ ਇੱਕ ਪੂਰਾ ਸ਼ਹਿਰ ਆਪਣੀ ਸੁਰਤ ਦੇ ਅੰਦਰ ਬਣਾ ਕੇ ਬੈਠਾ। ਤੁਸੀਂ ਇੱਕ ਕੋਠੀ ਦੀ ਗੱਲ ਕਰਦੇ ਹੋ, ਬੇਗਮਪੁਰਾ ਸ਼ਹਿਰ ਕੋ ਨਾ, ਮੇਰੀ ਸੁਰਤ ਦੇ ਅੰਦਰ ਤੇ ਉਹ ਪੂਰਾ ਸ਼ਹਿਰ ਬਣਿਆ ਹੋਇਆ। ਤੁਸੀਂ ਬਾਹਰੀ ਦੁੱਖਾਂ ਦੀ ਗੱਲ ਕਰਦੇ ਹੋ, ਮੇਰੇ ਕੋਲ ਵੀ ਕੋਈ ਦੁੱਖ ਨਹੀਂ ਹੈ। ਦੁੱਖ ਅੰਦੋਹ ਨਹੀਂ ਤੇ ਠਾਓ, ਨਾ ਤਸਵੀਸ ਖਿਰਾਜ਼ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਤੁਹਾਡੇ ਅੰਦਰ ਕੇਵਲ ਇਹ ਖਿਆਲ ਤੁਸੀਂ ਪੈਦਾ ਕੀਤਾ ਹੈ, ਹਕੀਕਤ ਨਹੀਂ ਹੋਣੀ ਹੈ। ਬਹੁਤ ਔਖਾ ਹੈ ਇਹ ਹਕੀਕਤ ਦੇ ਵਿੱਚ ਹੋ ਜਾਵੇ ਵੀ ਬਾਹਰੀ ਕੋਈ ਸ਼ਹਿਰ ਇੱਦਾਂ ਦਾ ਹੋਵੇ ਜਿੱਥੇ ਤੁਹਾਨੂੰ ਕੋਈ ਡਰ ਨਾ ਹੋਵੇ, ਜਿੱਥੇ ਕੋਈ ਭੈ ਨਾ ਹੋਵੇ। ਤੁਸੀਂ ਦੇਖ ਲਓ ਕਿੰਨਾ ਵੀ ਏਰੀਆ ਪੜ੍ਹੇ ਲਿਖਿਆਂ ਦਾ ਪੌਸ਼ ਇਲਾਕਾ ਹੋਵੇ, ਜੇ ਸੱਚੀ ਉਹ ਖੌਫ ਕੋਈ ਨਹੀਂ ਹੈ ਉਹਨਾਂ ਨੂੰ, ਤੇ ਸਿਕਿਉਰਿਟੀ ਗਾਰਡ ਹਰੇਕ ਗੇਟ ਦੇ ਉੱਤੇ ਦਰਵਾਜ਼ੇ ਤੇ ਕੀ ਕਰਦੇ ਨੇ? ਖੌਫ ਤੇ ਹੈ ਨਾ ਅੰਦਰ, ਅੰਦਰ ਦਾ ਖੌਫ ਤੇ ਹੈ, ਇਸੇ ਕਰਕੇ ਤੇ ਉਹ ਸਾਰਾ ਐਡਾ ਤਗੜਾ ਸਿਸਟਮ ਚੱਲ ਰਿਹਾ ਹੈ। ਤੇ ਭਗਤ ਰਵਿਦਾਸ ਸਾਹਿਬ ਕਹਿੰਦੇ ਮੇਰੇ ਅੰਦਰ ਇਹਨਾਂ ਵਿਕਾਰਾਂ ਦਾ ਕੋਈ ਭੈ ਨਹੀਂ ਹੈਗਾ, ਮੈਨੂੰ ਕੋਈ ਪਰਵਾਹ ਨਹੀਂ, ਰੱਤਾ ਭਰ ਵੀ ਇਹ ਵਿਕਾਰਾਂ ਦਾ ਜ਼ੋਰ ਮੇਰੇ ਉੱਤੇ ਨਹੀਂ ਚੱਲਦਾ, ਕਿਉਂਕਿ ਮੈਂ ਕਿਸੇ ਦੂਜੇ ਦੇ ਆਸਰੇ ਤੇ ਸੁੱਖ ਨਹੀਂ ਮਾਣਿਆ, ਮੈਂ ਗੁਰੂ ਦੇ ਆਸਰੇ ਦੇ ਨਾਲ ਇਹਨਾਂ ਵਿਕਾਰਾਂ ਨੂੰ ਢਹਿ ਢੇਰੀ ਕਰਕੇ ਰੱਖ ਦਿੱਤਾ, ਆਪਣੇ ਵੱਸ 'ਚ ਕਰ ਲਿਆ। ਹੁਣ ਮੇਰੇ ਅੰਦਰ ਉਹ ਦੁੱਖ ਨਹੀਂ ਹੈ।
ਹੁਣ ਸਾਡੇ ਸੁੱਖ ਦੀ ਪਰਿਭਾਸ਼ਾ ਦੇ ਵਿੱਚ ਭਗਤ ਰਵਿਦਾਸ ਸਾਹਿਬ ਕਿਤੇ ਵੀ ਫਿੱਟ ਨਹੀਂ ਹੈਗੇ। ਸਾਡੇ ਸੁੱਖ ਦੀ ਪਰਿਭਾਸ਼ਾ ਦੇ ਵਿੱਚ ਬਾਬਾ ਫਰੀਦ ਸਾਹਿਬ ਕਿਤੇ ਵੀ ਫਿੱਟ ਨਹੀਂ ਹੁੰਦੇ। ਸਾਡੀ ਸੁੱਖ ਦੀ ਪਰਿਭਾਸ਼ਾ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਿਤੇ ਵੀ ਫਿੱਟ ਨਹੀਂ ਹੈਗੇ। ਸਤਿਗੁਰੂ ਇੱਕ ਵਕਤ ਹੈ ਜੇ ਸਾਰਾ ਕੁਝ ਹੈ ਤੇ ਇੱਕ ਵਕਤ ਐਸਾ ਵੀ ਆਇਆ ਜਿਸ ਦਿਨ ਗੁਰੂ ਕੇ ਲੰਗਰਾਂ ਦੇ ਵਿੱਚ ਪਕਾਉਣ ਨੂੰ ਰਾਸ਼ਨ ਨਹੀਂ ਹੈਗਾ, ਕੇਵਲ ਚਣੇ ਛਕਾਏ ਜਾ ਰਹੇ ਨੇ। ਸਤਿਗੁਰੂ ਆਪ ਵੀ ਉਹੀ ਛਕਦੇ ਨੇ, ਧਨ ਨਹੀਂ ਹੈਗਾ, ਕਿਉਂਕਿ ਬਾਬਾ ਪ੍ਰਿਥੀ ਚੰਦ ਨੇ ਆਪਣੇ ਮਸੰਦ ਲਾ ਕਰਕੇ ਤੇ ਜਿੰਨਾ ਕੁਝ ਆ ਰਿਹਾ ਹੈ ਸਾਰੀ ਉਗਰਾਹੀ ਆਪਣੇ ਵਾਲੇ ਪਾਸੇ ਲੈ ਜਾਂਦਾ ਹੈ, ਰਸਤ ਆਪਣੇ ਵਾਲੇ ਪਾਸੇ ਲੈ ਜਾਂਦਾ ਹੈ ਤੇ ਲੰਗਰ ਦੇ ਲਈ, ਪ੍ਰਸ਼ਾਦਾ ਛਕਣ ਦੇ ਲਈ ਸਤਿਗੁਰੂ ਦੇ ਦਰਬਾਰ ਦੇ ਵਿੱਚ ਲੰਗਰਾਂ 'ਚ ਭੇਜ ਦਿੰਦਾ ਹੈ। ਕੁਝ ਵੀ ਨਹੀਂ ਹੈਗਾ। ਸਤਿਗੁਰੂ ਤੱਤੀ ਤਵੀ ਤੇ ਬੈਠ ਰਹੇ ਨੇ। ਸਾਡੀ ਪਰਿਭਾਸ਼ਾ ਜਿਹੜੀ ਸੁੱਖ ਦੀ ਹੈ ਉਹਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਕਿਤੇ ਵੀ ਨਹੀਂ ਹੈਗੇ, ਸਾਡੀ ਡੈਫੀਨੇਸ਼ਨ ਦੇ ਵਿੱਚ ਫਿੱਟ ਨਹੀਂ ਹੁੰਦੇ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਸਾਡੀ ਡੈਫੀਨੇਸ਼ਨ ਦੇ ਵਿੱਚ ਤੁਸੀਂ ਇੱਕ ਵਾਰ ਲਾ ਕੇ ਦੇਖੋ ਵੀ ਕਿਤੇ ਫਿੱਟ ਹੈਗੇ ਨੇ। ਸਾਡੀ ਪਰਿਭਾਸ਼ਾ ਦੇ ਵਿੱਚ ਜੇ ਸਤਿਗੁਰੂ ਦੇ ਕੋਲ ਅਨੰਦਪੁਰ ਹੈ, ਸਤਿਗੁਰੂ ਕਿੰਨਾ ਸਮਾਂ ਅਨੰਦਪੁਰ ਦੇ ਵਿੱਚ ਰਹੇ, ਕਦੇ ਖਿਆਲ ਕਰਕੇ ਦੇਖਿਓ। ਤੇ ਉਸ ਸਾਰੇ ਸਮੇਂ ਦੇ ਵਿੱਚ ਜੇ ਅਨੰਦਪੁਰ ਦੇ ਵਿੱਚ ਹੈਗੇ ਨੇ ਤੇ ਸਤਿਗੁਰੂ ਨੇ ਕਿੰਨੀਆਂ ਜੰਗਾਂ ਲੜੀਆਂ ਨੇ, ਕਿੰਨੇ ਹਮਲੇ ਹੋਏ ਨੇ, ਕਿੰਨੀਆਂ ਮੁਸ਼ਕਲਾਂ ਸਾਡੀ ਨਜ਼ਰ ਦੇ ਵਿੱਚ ਜਿਹੜੀਆਂ ਨੇ ਉਹ ਸਤਿਗੁਰੂ ਦੇ ਉੱਤੇ ਕਿੰਨੀਆਂ ਆਈਆਂ। ਤੇ ਸਤਿਗੁਰੂ ਜੇ ਚੰਗੇ ਘੋੜੇ ਹੈਗੇ ਨੇ ਤੇ ਸਤਿਗੁਰੂ ਸੈਰ ਕਰਨ ਵਾਸਤੇ ਚੰਗੇ ਘੋੜੇ ਨਹੀਂ ਵਰਤ ਰਹੇ। ਸਤਿਗੁਰੂ ਉਹਨਾਂ ਚੰਗੇ ਘੋੜਿਆਂ ਨੂੰ ਜੰਗੀ ਤਿਆਰੀ ਦੇ ਲਈ ਤਿਆਰ ਕਰਦੇ ਨੇ, ਜੰਗੀ ਹਾਲਾਤਾਂ ਦੇ ਲਈ ਉਹਨਾਂ ਨੂੰ ਤਿਆਰ ਬਰ ਤਿਆਰ ਰੱਖਦੇ ਨੇ। ਤੇ ਜੇ ਫੌਜਾਂ ਨੇ ਕੋਲ ਤੇ ਉਹ ਫੌਜਾਂ ਵੀ ਕੇਵਲ ਦਿਖਾਵੇ ਦੇ ਲਈ ਨਹੀਂ, ਸ਼ੋਅ ਆਫ ਦੇ ਲਈ ਨਹੀਂ, ਉਹ ਵੀ ਜੰਗ ਲੜਨ ਦੀ ਤਿਆਰੀ ਦੇ ਲਈ ਨੇ। ਚਾਰ ਪੁੱਤਰ ਨੇ, ਪੁੱਤਰਾਂ ਦੇ ਸ਼ਹਾਦਤ ਦਾ ਸਾਰਾ ਪ੍ਰਸੰਗ ਆਪ ਜਾਣੂ ਵੀ ਸਤਿਗੁਰੂ ਉਸ ਕ੍ਰਾਈਟੇਰੀਏ ਦੇ ਵਿੱਚ, ਉਸ ਪਰਿਭਾਸ਼ਾ ਦੇ ਵਿੱਚ ਹੈ ਨੇ ਕਿਤੇ ਨਹੀਂ, ਕਿਤੇ ਨਹੀਂ ਹੈਗੇ। ਜੇ ਤੁਸੀਂ ਸੁੱਖ ਦੀ ਗੱਲ ਕਰੋ, ਕੱਲ੍ਹ ਵੀ ਆਪਾਂ ਭਗਤ ਪੂਰਨ ਸਿੰਘ ਜੀ ਦਾ ਜ਼ਿਕਰ ਕੀਤਾ ਸੀ। ਭਗਤ ਪੂਰਨ ਸਿੰਘ ਜੀ ਨੂੰ ਆਪਣੇ ਉਸ ਸਾਂਚੇ ਦੇ ਵਿੱਚ ਢਾਲਣ ਦਾ ਯਤਨ ਕਰੋ ਜਿਹੜਾ ਅਸੀਂ ਬਣਾਇਆ ਹੈ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਸੀਂ ਸੁਖੀ ਹੈਗੇ ਹੋ। ਉਹ ਕਹਿੰਦੇ ਨੇ ਬੜੀ ਚੜ੍ਹਦੀ ਕਲਾ 'ਚ ਮੈਂ ਬਹੁਤ ਸੁਖੀ ਹਾਂ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਜੇ ਕੋਈ ਪਦਮ ਸ਼੍ਰੀ ਦਵੇ ਤੇ ਜੇ ਮੈਨੂੰ ਲੱਗੇ ਵੀ ਇਹ ਜਿਨ੍ਹਾਂ ਨੇ ਦਿੱਤਾ ਹੈ ਉਹ ਇਸ ਲਾਇਕ ਨਹੀਂ ਆ ਵੀ ਮੈਨੂੰ ਪਦਮ ਸ਼੍ਰੀ ਦੇ ਸਕਣ, ਜੋ ਇਹਨਾਂ ਦੇ ਕਾਰੇ ਨੇ, ਜੋ ਇਹਨਾਂ ਦੇ ਕਰਮ ਨੇ ਨੀਵੇਂ ਪੱਧਰ ਦੇ ਨੇ, ਉਸੇ ਦਿਨ ਵਾਪਸ ਵੀ ਕੀਤਾ ਜਾ ਸਕਦਾ ਹੈ। ਹਾਲਾਤ ਕਿਵੇਂ ਦੇ ਹੋਣਗੇ, ਉਹ ਸਾਰੇ ਕੀਤੇ ਹੋਏ ਦਾ ਰਿਜ਼ਲਟ ਕੀ ਹੋਏਗਾ, ਕਿਸੇ ਦੀ ਪਰਵਾਹ ਨਹੀਂ ਹੈ। ਇਹ ਹੈ ਅੰਦਰ ਦੀ ਜਿਹੜੀ ਚੜ੍ਹਦੀ ਕਲਾ ਹੈ, ਇਹ ਹੈ ਆਨੰਦ, ਇਹ ਹੈ ਜਿਊਣ ਦਾ ਢੰਗ। ਤੇ ਸਭ ਕਹਿੰਦੇ ਨੇ ਮਾਈ ਮੈਂ ਧਨ ਪਾਇਓ ਹਰ ਨਾਮ। ਇਹ ਹੋਇਆ ਕਿੱਦਣ? ਜਿੱਦਣ ਮੈਂ ਰੱਬ ਜੀ ਦੇ ਨਾਮ ਰੂਪ ਧਨ ਦੀ ਪ੍ਰਾਪਤੀ ਕਰ ਲਈ। ਹੁਣ ਰੋਜ਼ਾਨਾ ਅਸੀਂ ਸਾਹਿਬ ਦਾ ਬਚਨ ਪੜ੍ਹਦੇ ਹਾਂ, ਹਰ ਕੀਰਤ ਹਮਰੀ ਰਹਿ ਰਾਸ। ਕਿਹੜਾ ਧਨ? ਰੱਬ ਜੀ ਦੀ ਸਿਫਤ ਸਲਾਹ ਦਾ। ਮੈਂ ਰੱਬੀ ਸਿਫਤ ਸਲਾਹ ਦੇ ਵਿੱਚ ਜੁੜਿਆ, ਇਹ ਮੇਰੇ ਰਸਤੇ ਦੀ ਪੂੰਜੀ ਹੈ, ਰਹਿ ਰਾਸ ਰਾਹ ਦੀ ਪੂੰਜੀ ਹੈ। ਅਸੀਂ ਸਫ਼ਰ ਦੇ ਉੱਤੇ ਜਾਂਦੇ ਹਾਂ, ਸਾਡੇ ਕੋਲ ਖਾਣ ਦੇ ਪਦਾਰਥ ਹੁੰਦੇ ਨੇ, ਧਨ ਹੁੰਦਾ ਏ ਵੀ ਰਸਤੇ ਦੇ ਵਿੱਚ ਖਾਣਾ ਹੈ, ਰੁਕਣਾ ਹੈ, ਲੋੜ ਪਏਗੀ, ਵਰਤੋਂ ਕੀਤੀ ਜਾ ਸਕਦੀ ਹੈ ਇਸ ਧਨ ਦੀ। ਪਰ ਪਾਤਸ਼ਾਹ ਕਹਿੰਦੇ ਜੇ ਸੰਸਾਰ ਦੇ ਅੰਦਰ ਤੂੰ ਵਿਚਰਦਾ ਹੈ, ਇਹ ਸੰਸਾਰ ਵੀ ਇੱਕ ਸਫ਼ਰ ਹੈ ਤੇ ਤੂੰ ਪਾਂਧੀ ਹੈ ਇਸ ਸਫ਼ਰ ਦਾ। ਜੇ ਤੇਰੇ ਕੋਲ ਖਜ਼ਾਨਾ ਹੀ ਨਹੀਂ ਹੈਗਾ, ਤੇਰੇ ਕੋਲ ਵਰਤਣ ਲਈ ਕੁਝ ਹੈ ਹੀ ਨਹੀਂ, ਤੇ ਜਿਹਦੇ ਕੋਲ ਸਫ਼ਰ ਦੇ ਵਿੱਚ ਧਨ ਨਾ ਹੋਵੇ, ਜਿਹਦੇ ਕੋਲ ਸਫ਼ਰ ਦੇ ਵਿੱਚ ਖਾਣ ਲਈ ਕੁਝ ਨਾ ਹੋਵੇ, ਰਹਿਣ ਦਾ ਟਿਕਾਣਾ ਨਾ ਹੋਵੇ, ਉਹ ਉਹਦਾ ਸਫ਼ਰ ਜਿਹੜਾ ਹੈ ਉਹ ਦੁੱਖਾਂ ਦੇ ਨਾਲ ਭਰ ਜਾਂਦਾ ਹੈ, ਉਹ ਦੁਸ਼ਵਾਰੀਆਂ ਦੇ ਵਿੱਚੋਂ ਲੰਘਦਾ ਹੈ, ਤੰਗ ਹੁੰਦਾ ਹੈ, ਉਹਦਾ ਸਾਰਾ ਦਾ ਸਾਰਾ ਸਫ਼ਰ ਤੰਗ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਠੀਕ ਇਸੇ ਤਰੀਕੇ ਦੇ ਨਾਲ ਤੇਰੇ ਨਾਲ ਵਾਪਰੀ ਹੈ, ਇਹ ਤੇਰਾ ਜੀਵਨ ਸਫ਼ਰ ਸੀ। ਸਫ਼ਰ ਦੇ ਵਿੱਚ ਤੈਨੂੰ ਪੂੰਜੀ ਚਾਹੀਦੀ, ਪੂੰਜੀ ਤੇਰੇ ਕੋਲ ਹੈਗੀ ਕੋਈ ਨਹੀਂ ਹੈ। ਤੇਰੇ ਕੋਲ ਸਬਰ ਚਾਹੀਦਾ ਸੀ, ਤੇਰੇ ਕੋਲ ਧੀਰਜ, ਖਿਮਾ, ਇਹ ਗੁਣ ਚਾਹੀਦੇ ਸਨ, ਉਹ ਤਾਂ ਹੈਗੇ ਨਹੀਂ। ਨਿਮਰ ਸੁਭਾਅ ਚਾਹੀਦਾ ਸੀ, ਇਹ ਗੁਣ ਤੇਰੇ ਕੋਲ ਕੋਈ ਹੈ ਹੀ ਨਹੀਂ। ਤੇ ਗੁਣਾਂ ਤੋਂ ਹੀਣਾ ਮਨੁੱਖ ਸੰਸਾਰ ਦੇ ਅੰਦਰ ਵਿਚਰ ਰਿਹਾ ਹੈ, ਤੇ ਵਿਚਰਦਿਆਂ ਹੋਇਆਂ ਤਕਲੀਫਾਂ ਵੀ ਫਿਰ ਸਾਨੂੰ ਆਉਣੀਆਂ ਨੇ ਨਾ। ਤੰਗੀ ਦਾ ਕਾਰਨ ਸਾਡਾ ਇਹੀ ਆ। ਜਿਸ ਦਿਨ ਇੱਦਾਂ ਸਮਝ ਲਵਾਂਗੇ ਵੀ ਅਸੀਂ ਇਸ ਸੰਸਾਰ ਦੇ ਅੰਦਰ ਸਫ਼ਰ ਦੇ ਉੱਤੇ ਹਾਂ ਤੇ ਸਫ਼ਰ ਕਰਨ ਦੇ ਲਈ ਲੋੜੀਂਦਾ ਹੈ ਧਨ, ਲੋੜੀਂਦੇ ਨੇ ਖਾਣ ਦੇ ਪਦਾਰਥ, ਤੇ ਸਤਿਗੁਰੂ ਕਹਿੰਦੇ ਠੀਕ ਇਸੇ ਤਰੀਕੇ ਦੇ ਨਾਲ ਤੇਰਾ ਇਹ ਸੰਸਾਰ ਦਾ ਸਫ਼ਰ ਹੈ, ਇਹਦੇ ਵਿੱਚ ਤੇਰੇ ਕੋਲ ਗੁਣ ਰੂਪ ਧਨ, ਰੱਬ ਜੀ ਦੀ ਸਿਫਤ ਸਲਾਹ ਰੂਪ ਧਨ ਨਹੀਂ ਹੈ, ਤੇ ਸੱਚ ਜਾਣੀ ਤੂੰ ਕਿਸੇ ਦੂਜੇ ਨੂੰ ਦੋਸ਼ ਨਹੀਂ ਦੇ ਸਕਦਾ ਵੀ ਫਲਾਣਾ ਦੋਸ਼ੀ ਹੈ। ਤੂੰ ਅਣਗਹਿਲੀ ਦੇ ਵਿੱਚ ਸੀ, ਜਿਹੜਾ ਧਨ ਤੈਨੂੰ ਘਰੋਂ ਤੁਰਨ ਲੱਗੇ ਮਿਲਿਆ, ਤੂੰ ਅਣਗਹਿਲੀ ਕੀਤੀ ਹੈ, ਤੂੰ ਲਾਪਰਵਾਹ ਰਿਹਾ ਹੈ, ਰਸਤੇ ਦੇ ਵਿੱਚ ਲੁੱਟਿਆ ਗਿਆ, ਹੁਣ ਥਾਂ ਥਾਂ ਤੇ ਧੱਕੇ ਖਾ, ਮੰਗਦਾ ਫਿਰ ਕਿਸੇ ਦੂਜੇ ਦੇ ਦਰ ਦੇ ਉੱਤੇ ਜਾ ਕੇ ਹੱਥ ਫੈਲਾ ਕੇ ਕਹਿ ਵੀ ਮੈਨੂੰ ਕੋਈ ਦੇ ਦਿਓ, ਮੈਂ ਰਸਤੇ ਦੇ ਵਿੱਚ ਸਫਲ ਹੋ ਜਾਵਾਂ, ਸੌਖਾ ਹੋ ਜਾਵੇਗਾ ਸਫ਼ਰ ਮੇਰਾ। ਪਾਤਸ਼ਾਹ ਕਹਿੰਦੇ ਇਸ ਸੰਸਾਰ ਦਾ ਸਫ਼ਰ ਵੀ ਤੇਰਾ ਠੀਕ ਇਸੇ ਕਰਕੇ ਦੁੱਖਾਂ ਦੇ ਵਿੱਚ ਹੈ। ਜਿਨ੍ਹਾਂ ਗੁਣਾਂ ਨੇ, ਜਿਨ੍ਹਾਂ ਤਰੀਕਿਆਂ ਨੇ ਤੇਰੇ ਜੀਵਨ ਨੂੰ ਸੌਖਾ ਕਰਨਾ ਸੀ, ਉਹ ਸਾਰਾ ਕੁਝ ਤੂੰ ਤਿਆਗ ਕਰਕੇ ਜੀਵਨ ਆਪਣਾ ਦੁੱਖਾਂ ਦੇ ਵਿੱਚ ਆਪ, ਜਿਹਨੂੰ ਸਾਹਿਬ ਦੀ ਬਾਣੀ ਕਹਿੰਦੀ ਹੈ, ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣਾ ਹਾਥ। ਆਪਣੇ ਹੱਥੀਂ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ ਹੈ, ਆਪਣੇ ਦੁੱਖ ਤੂੰ ਆਪ ਪੈਦਾ ਕੀਤੇ ਨੇ। ਪਾਤਸ਼ਾਹ ਕਹਿੰਦੇ ਕੋਈ ਦੂਜਾ ਇਹਦੇ ਲਈ ਦੋਸ਼ੀ ਨਹੀਂ ਹੈ। ਤੇ ਜਿਸ ਦਿਨ ਇਹ ਧਨ ਮਿਲ ਗਿਆ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ। ਜਿੱਦਣ ਇਹ ਨਾਮ ਧਨ ਮਿਲ ਗਿਆ, ਜਿੱਦਾਂ ਸੰਸਾਰ ਦਾ ਧਨ ਮਿਲ ਜਾਵੇ, ਮਨੁੱਖ ਤੰਗ ਹੋਵੇ, ਮੰਗਦਾ ਫਿਰਦਾ ਹੋਵੇ, ਦਰ ਦਰ ਦੇ ਉੱਤੇ ਜਾ ਕੇ ਕਵੇ ਵੀ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਮੈਂ ਘਰ ਬਣਾ ਲਵਾਂ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦੇਵੋ ਮੈਂ ਆਪਣਾ ਕਾਰੋਬਾਰ ਚਲਾ ਲਵਾਂ, ਤੇ ਜੇ ਕੋਈ ਤਰਸ ਕਰਕੇ ਉਹਨੂੰ ਪੰਜ ਸੱਤ ਲੱਖ ਦੇ ਦੇਵੇ ਵੀ ਲੈ ਭਾਈ ਤੂੰ ਆ ਚੁੱਕ, ਆਪਣਾ ਰਹਿਣ ਦਾ ਥੋੜ੍ਹਾ ਟਿਕਾਣਾ ਬਣਾ ਲਾ ਤੇ ਥੋੜ੍ਹਾ ਜਿਹਾ ਆਪਣਾ ਕਾਰੋਬਾਰ ਸ਼ੁਰੂ ਕਰ ਲਾ, ਤੇ ਫਿਰ ਉਹਦੀ ਦੌੜ, ਉਹ ਮੰਗਣ ਵਾਲਾ ਸੁਭਾਅ ਘਟ ਜਾਏਗਾ। ਜੇ ਗੈਰਤਮੰਦ ਹੋਏਗਾ ਤੇ ਫਿਰ ਮੰਗਣਾ ਛੱਡ ਦੇਵੇਗਾ, ਫਿਰ ਟਿਕ ਜਾਵੇਗਾ। ਫਿਰ ਆਪਣੇ ਉਸ ਬਿਜ਼ਨਸ ਦੇ ਨਾਲ, ਉਹ ਕੀਤੇ ਹੋਏ ਕਾਰੋਬਾਰ ਦੇ ਨਾਲ ਆਪਣੇ ਘਰ ਦੀ ਪੂਰਤੀ ਕਰਨੀ ਸ਼ੁਰੂ ਕਰ ਦੇਵੇਗਾ ਤੇ ਦੌੜ ਖਤਮ ਹੋ ਜਾਏਗੀ, ਮੰਗਣ ਦਾ ਸੁਭਾਅ ਮੁੱਕ ਜਾਏਗਾ। ਤੇ ਪਾਤਸ਼ਾਹ ਕਹਿੰਦੇ ਜਿੱਦਣ ਮੈਨੂੰ ਇਹ ਨਾਮ ਧਨ ਮਿਲਿਆ, ਹੁਣ ਮੈਂ ਦਰ ਦਰ ਤੇ ਜਾ ਕੇ ਮੰਗਣਾ ਛੱਡ ਦਿੱਤਾ, ਹੁਣ ਨਹੀਂ ਮੈਂ ਤੁਰਿਆ ਫਿਰਦਾ, ਹੁਣ ਮੈਂ ਕਿਸੇ ਹੋਰ ਦੇ ਕੋਲ ਜਾ ਕੇ ਨਹੀਂ ਕਹਿਣਾ ਵੀ ਮੈਨੂੰ ਕੁਝ ਦੇ ਦੇਵੋ। ਸਭ ਕਹਿੰਦੇ ਮਨ ਮੇਰੋ ਧਾਵਨ ਤੇ ਛੂਟਿਓ, ਮੇਰਾ ਮਨ ਜਿਹੜਾ ਦੌੜਦਾ ਸੀ ਹੁਣ ਰੁਕ ਗਿਆ, ਕਰ ਬੈਠੋ ਵਿਸ਼ਰਾਮ, ਹੁਣ ਟਿਕਾ ਚ ਆ ਗਿਆ, ਦੌੜ ਖਤਮ ਹੋ ਗਈ, ਟਿਕ ਗਿਆ ਨਾਮ ਧਨ ਦੇ ਸਦਕਾ। ਜਿਨ੍ਹਾਂ ਕਾਰਨਾਂ ਦੇ ਕਰਕੇ ਤੰਗ ਸੀ ਉਹ ਕਾਰਨ ਹੀ ਖਤਮ ਹੋ ਗਏ। ਮਾਇਆ ਮਮਤਾ ਤਨ ਤੇ ਭਾਗੀ, ਇਹ ਮਾਇਆ ਦਾ ਪ੍ਰਭਾਵ, ਮਮਤਾ ਦਾ ਪ੍ਰਭਾਵ ਮੇਰੇ ਅੰਦਰੋਂ ਦੌੜ ਗਿਆ। ਹੁਣ ਜਦੋਂ ਇਹ ਦੌੜ ਹੀ ਨਹੀਂ ਰਹੀ, ਦੌੜਨ ਦਾ ਕਾਰਨ ਹੀ ਖਤਮ ਹੋ ਗਿਆ ਤੇ ਟਿਕਾ ਆਪਣੇ ਆਪ ਆ ਜਾਣਾ ਸੀ। ਉਪਜਿਓ ਨਿਰਮਲ ਗਿਆਨ। ਹੁਣ ਜਿਹੜਾ ਮਾਇਆ ਦਾ ਪ੍ਰਭਾਵ ਦੇ ਕਰਕੇ ਮੈਂ ਅੰਨਾ ਬੋਲਾ ਹੋਇਆ ਫਿਰਦਾ ਸੀ, ਸਭ ਕਹਿੰਦੇ ਹੁਣ ਨਿਰਮਲ ਗਿਆਨ ਹਿਰਦੇ ਦੇ ਅੰਦਰ ਪੈਦਾ ਹੋ ਗਿਆ। ਉਸ ਨਿਰਮਲ ਗਿਆਨ ਦੇ ਸਦਕਾ ਮਨ ਟਿਕਾ ਚ ਆ ਗਿਆ। ਲੋਭ ਮੋਹ ਇਹ ਪਰਸ ਨਾ ਸਕੈ। ਸਤਿਗੁਰੂ ਕਹਿੰਦੇ ਜਿੱਦਣ ਨਿਰਮਲ ਗਿਆਨ ਪੈਦਾ ਹੋਇਆ, ਹੁਣ ਨਾ ਤੇ ਲਾਲਚ ਮੈਨੂੰ ਹੋ ਸਕਦਾ ਏ, ਮੇਰੇ ਨੇੜੇ ਆ ਸਕਦਾ ਏ, ਨਾ ਇਹ ਮੋਹ ਮੈਨੂੰ ਤੰਗ ਕਰਦਾ ਏ। ਲੋਭ ਮੋਹ ਇਹ ਪਰਸ ਨਾ ਸਕੈ ਗਹੀ ਭਗਤ ਭਗਵਾਨ। ਕਿਉਂ ਨਹੀਂ ਇਹ ਪੋ ਸਕਦੇ? ਕਿਉਂਕਿ ਹੁਣ ਮੈਂ ਰੱਬੀ ਭਗਤ ਨੂੰ ਆਪਣੇ ਜੀਵਨ ਦੇ ਅੰਦਰ, ਰੱਬੀ ਗੁਣਾਂ ਨੂੰ, ਰੱਬੀ ਭਗਤੀ ਨੂੰ, ਕਿਉਂਕਿ ਭਗਤੀ ਜੇ ਕਰਨੀ ਹੈ ਤੇ ਆਪਾਂ ਆਰੰਭ ਚ ਬਚਨ ਕੀਤਾ, ਵਿਣ ਗੁਣ ਕੀਤੇ ਭਗਤ ਨਾ ਹੋਏ। ਗੁਣ ਆ ਗਏ ਤੇ ਹੁਣ ਉਹ ਗੁਣ ਆਪਣੇ ਜੀਵਨ ਦੇ ਅੰਦਰ ਵਸਾ ਲਏ, ਹੁਣ ਉਹ ਭਗਤੀ ਦੇ ਵਿੱਚ ਜੁੜ ਗਿਆ ਤੇ ਭਗਤੀ ਕਰਦਿਆਂ ਕਰਦਿਆਂ ਲੋਭ ਮੋਹ ਮੇਰੇ ਨੇੜੇ ਵੀ ਨਹੀਂ ਆ ਸਕਦਾ, ਲੋਭ ਮੋਹ ਖਤਮ ਹੋ ਗਏ ਅੰਦਰੋਂ। ਜਨਮ ਜਨਮ ਕਾ ਸੰਸਾ ਚੁਕਾ, ਜਿਹੜੀ ਦੌੜ, ਜਿਹੜੇ ਖਿਆਲ ਮੰਦ ਕਰਮ ਮੇਰੇ ਜੀਵਨ ਦੇ ਅੰਦਰ ਭੈੜੇ ਖਿਆਲ ਜਿਹੜੇ ਜਨਮਾਂ ਜਨਮਾਂ ਦੇ ਸੀ, ਭਾਵ ਇਸ ਜਨਮ ਦੇ ਅੰਦਰ ਸਰੀਰ ਦੇ ਵਿੱਚ ਰਹਿੰਦਿਆਂ ਲੋਭ ਮੋਹ ਦੇ ਕਰਕੇ ਮੈਂ ਹਰੇਕ ਪਲ ਇੱਕ ਨਵਾਂ ਜਨਮ ਲਿਆ। ਉਸ ਜਨਮ ਦੇ ਵਿੱਚੋਂ ਜਿਹੜੇ ਪਾਪ ਕਰਮ ਮੇਰੇ ਮਨ ਦੇ ਅੰਦਰ ਪੈਦਾ ਹੋਏ ਸੀ ਉਹ ਸਾਰੇ ਖਤਮ ਹੋ ਗਏ। ਜਨਮ ਜਨਮ ਕਾ ਸੰਸਾ ਚੁਕਾ, ਉਹ ਅੰਦਰ ਦਾ ਸਹਿਮ ਡਰ ਖਤਮ ਹੋ ਗਿਆ। ਰਤਨ ਨਾਮ ਜਬ ਪਾਇਆ, ਜਿੱਦਣ ਮੈਂ ਰੱਬ ਜੀ ਦੇ ਨਾਮ ਰੂਪ ਰਤਨ ਪ੍ਰਾਪਤ ਕਰ ਲਿਆ। ਹੁਣ ਇਹ ਰਤਨ ਮਿਲੇਗਾ ਕਿੱਦਾਂ, ਕਿੱਥੋਂ ਪ੍ਰਾਪਤੀ ਹੋਵੇਗੀ ਇਸ ਰਤਨ ਦੀ? ਰੋਜ਼ਾਨਾ ਸਾਹਿਬ ਦਾ ਬਚਨ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਅੰਦਰ, ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਰਤਨ ਪੈਦਾ ਹੋਣਗੇ ਗੁਰੂ ਦੀ ਸਿੱਖਿਆ ਦੇ ਰਾਹੀਂ। ਜਿੱਦਣ ਗੁਰੂ ਦੀ ਸਿੱਖਿਆ ਜੀਵਨ ਦੇ ਅੰਦਰ ਵਸਾਵਾਂਗੇ, ਪਾਤਸ਼ਾਹ ਕਹਿੰਦੇ ਉਦਣ ਇਹ ਰਤਨ ਤੇਰੇ ਹਿਰਦੇ ਦੇ ਅੰਦਰ ਆ ਜਾਣਗੇ, ਇਹ ਨਾਮ ਤੈਨੂੰ ਪ੍ਰਾਪਤ ਹੋ ਜਾਏਗਾ ਤੇ ਜਨਮ ਜਨਮ ਦਾ ਸੰਸਾ ਖਤਮ ਹੋ ਜਾਏਗਾ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ ਨਿਜ ਸੁਖ ਮਾਹਿ ਸਮਾਇਆ। ਅੰਦਰ ਦੀ ਤ੍ਰਿਸ਼ਨਾ ਖਤਮ ਹੋ ਗਈ, ਜੀਵਨ ਦੇ ਵਿੱਚੋਂ ਸਾਰੀ ਦੀ ਸਾਰੀ ਤ੍ਰਿਸ਼ਨਾ ਦੀ ਜਿਹੜੀ ਆਦਤ ਸੀ, ਸੁਭਾਅ ਸੀ, ਉਹ ਖਤਮ ਹੋ ਗਿਆ। ਨਿਜ ਸੁਖ, ਅੰਦਰ ਦਾ ਸੁੱਖ, ਆਨੰਦ ਪ੍ਰਾਪਤ ਹੋ ਗਿਆ। ਉਸ ਆਨੰਦ ਦੀ ਪ੍ਰਾਪਤੀ ਹੋਈ ਕਿੱਦਣ ਹੈ, ਕਿਹਨਾਂ ਨੂੰ ਪ੍ਰਾਪਤੀ ਹੁੰਦੀ? ਪਾਤਸ਼ਾਹ ਕਹਿੰਦੇ ਜਾ ਕਉ ਹੋਤ ਦਇਆਲ ਕਿਰਪਾ ਨਿਧ ਸੋ ਗੋਬਿੰਦ ਗੁਣ ਗਾਵੈ। ਜਿਹਦੇ ਉੱਤੇ ਉਹ ਗੋਬਿੰਦ, ਉਹ ਰੱਬ ਜੀ ਆਪ ਕਿਰਪਾ ਕਰਨ, ਉਹ ਗੁਣ ਗਾਉਂਦੇ ਨੇ, ਉਹ ਸਤਿਗੁਰੂ ਦੇ ਸਾਹਿਬ ਦੇ ਗੁਣ ਗਾਉਂਦੇ ਨੇ। ਪਰ ਯਤਨ ਕੀ ਕਰਨਾ ਪਏਗਾ, ਇਹ ਪ੍ਰਾਪਤੀ ਕਿਹਨਾਂ ਨੂੰ ਹੋਵੇਗੀ? ਸਾਹਿਬ ਕਹਿੰਦੇ ਕਹੋ ਨਾਨਕ ਇਹ ਬਿਧ ਕੀ ਸੰਪੈ ਕੋ ਗੁਰਮੁਖ ਪਾਵੈ। ਇਸ ਤਰੀਕੇ ਦਾ ਨਾਮ ਧਨ, ਜਿਹੜਾ ਨਾਮ ਧਨ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਨਾਮ ਧਨ ਦੀ ਪ੍ਰਾਪਤੀ ਕਿੱਥੋਂ ਹੋਵੇਗੀ? ਇਸ ਨਾਮ ਧਨ ਦੀ ਖਾਸੀਅਤ ਬੜੀ ਹੈ। ਸੰਸਾਰ ਦਾ ਧਨ ਚੋਰੀ ਹੋ ਸਕਦਾ ਹੈ, ਲੁੱਟਿਆ ਜਾ ਸਕਦਾ ਹੈ, ਸਾੜਿਆ ਜਾ ਸਕਦਾ ਹੈ। ਪਾਤਸ਼ਾਹ ਬਾਣੀ ਦੇ ਅੰਦਰ ਸਮਝਾਉਂਦੇ ਨੇ ਵੀ ਨਾ ਇਹ ਲੁੱਟਿਆ ਜਾਏਗਾ, ਨਾ ਇਹਨੂੰ ਕੋਈ ਚੋਰ ਉਚੱਕਾ ਖੜ ਸਕਦਾ ਹੈ, ਨਾ ਇਹ ਪਾਣੀ 'ਚ ਡੁੱਬੇ, ਨਾ ਇਹਨੂੰ ਅੱਗ ਸਾੜ ਸਕਦੀ। ਬੜਾ ਅਖੁੱਟ ਹੈ, ਇਹ ਸਦੀਵੀ ਰਹਿਣ ਵਾਲਾ ਹੈ। ਕੋ ਗੁਰਮੁਖ ਪਾਵੇ, ਕਿਸੇ ਗੁਰਮੁਖ ਵਿਰਲੇ ਨੂੰ ਪ੍ਰਾਪਤੀ ਹੁੰਦੀ, ਉਸ ਗੁਰਮੁਖ ਨੂੰ ਪ੍ਰਾਪਤੀ ਹੁੰਦੀ ਹੈ ਜਿਹੜਾ ਗੁਰਮੁਖ ਸਾਹਿਬ ਦੀ ਸ਼ਰਨ ਦੇ ਵਿੱਚ ਆ ਕਰਕੇ ਇਹ ਗੱਲ ਕਹਿ ਦਵੇ, ਸਤਿਗੁਰੂ ਤੁਸੀਂ ਰਹਿਮਤ ਕੀਤੀ ਹੈ, ਮੇਰੇ ਜੀਵਨ ਦੇ ਅੰਦਰ ਇਹ ਬਖਸ਼ਿਸ਼ ਕੀਤੀ ਹੈ। ਇਹ ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਹੜੇ ਸਾਹਿਬ ਦੀ ਸ਼ਰਨ ਦੇ ਵਿੱਚ ਆ ਕੇ ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹ ਮੰਗੈ ਮੰਦਾ। ਪਰ ਹੋਏਗਾ ਕਿਦਣ? ਜਿਸ ਦਿਨ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਿੱਦਣ ਮੈਂ ਤੇਰਾ ਸੇਵਕ ਬਣਿਆ ਉਦਣ ਤੂੰ ਮੇਰੇ ਉੱਤੇ ਰਹਿਮਤ ਕਰ ਦਿੱਤੀ ਤੇ ਆਪਣੇ ਖਜ਼ਾਨੇ ਦੇ ਨਾਲ ਮੈਨੂੰ ਮਿਲਾ ਲਿਆ। ਔਰ ਮਿਲਣਗੇ ਕੌਣ? ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋਏਤ ਖਜ਼ਾਨਾ ਲਿਆ ਰਲਾਏ। ਉਹ ਨਾਮ ਧਨ ਬਾਣੀ ਦੇ ਨਾਲ ਉਹਦੀ ਸਾਂਝ ਸੁਰਤ ਜੁੜ ਜਾਂਦੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡੇ ਜੀਵਨ ਦੇ ਅੰਦਰ ਸਾਹਿਬ ਦਾ ਬਚਨ, ਗੁਰੂ ਦਾ ਸ਼ਬਦ ਵਸ ਜਾਵੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਸਭਨਾਂ ਦਾ ਧੰਨਵਾਦ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ ਜਿਸ ਨੇ ਸੋ ਪਾਵੈ।